ਲਓ ਵੀ ਸਾਜਰੇ ਸਾਜਰੇ ਬੰਦੇ ਇੱਧਰ ਹੋਰੇ ਕੰਮ ਲਾਏ ਵੇ ਪ੍ਰਧਾਨ, ਸਾਰੇ ਇਕੱਠੇ ਕਰ ਲਈ ਮਾਲਾ।
ਸ੍ਰੀ ਅਕਾਲ ਜੀ।
ਹਾਂਜੀ, ਕੀ ਹਾਲ ਆ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵਧੀਆ ਜੀ,
ਸਾਜਰੇ ਹੀ ਮੈਂ ਕਿਹਾ ਹੋਰੇ ਕੰਮ ਲਾ ਲਏ ਬਿੰਦਰ ਨੇ।
ਵਧੀਆ।
ਹਾਂ ਬੰਦਾ
ਸਵੇਰੇ ਜਿੰਮ ਵਾਲਾ ਕੰਮ ਇੱਧਰ ਹੋ ਗਿਆ, ਨਹੀਂ ਜਿੰਮ ਜਾਣਾ ਪੈਣਾ ਸਾਡੇ ਸਾਡੇ।
ਹੋਰ ਕੀ ਹਾਂ ਸਮਾਂ ਨੈਟ ਤੇ ਪਾ ਭਾਈ ਜੀ, ਲੋੜ ਹੋਊ ਦੋ ਘੰਟੇ ਸਵੇਰੇ ਲਵਾ ਦਿਆ ਕਰਾਂਗੇ, ਠੀਕ ਹੈ ਨਾ?
ਹਾਂ, ਚੱਕ ਚੱਕ ਲੋ, ਕਹਿੰਦਾ ਖੁੱਲ ਗਿਆ।
ਬੰਦੇ ਹੀ ਘੱਟ ਹੈ ਬਾਈ, ਥੋੜੇ ਜਿਹੇ ਬੰਦੇ ਘੱਟ ਤੇ ਨਹੀਂ ਤੇ ਨਹੀਂ ਫਿਰ ਐਡਾ ਵਜਨ ਮੁੱਕੇ ਮਾਰਨ ਦਾ
ਹਾਂ ਬੰਦੇ ਬੰਦ ਹਾਂ ਮੇਰੇ ਨਾਲ ਫਰਕ ਪੈ ਗਿਆ ਐ ਪ੍ਰਧਾਨ, ਮੇਰੇ ਨਾਲ ਫਰਕ ਪੈ ਗਿਆ ਇਹ ਤੇ।
ਹਾਂ ਤੇਰੇ ਦਾ ਫਰਕ ਪੈ ਗਿਆ, ਅਸੀਂ ਤਾਂ ਖੜੇ ਹੀ ਰਹੇ ਫਿਰ।
ਹੈ ਨਾ ਨਾ, ਇਹਦਾ ਫਰਕ ਆ। ਨਾਲੇ ਅਸੀਂ ਟੂ ਵੀਲਰ ਦੇ ਫੋਰ ਬਾਈ ਫੋਰ ਆ ਗਿਆ।
ਹਾਂ ਮੁੰਡੇ ਜ਼ੋਰ ਬਹੁਤ ਆ ਭਾਈ,
ਜ਼ੋਰ ਬਹੁਤ,
ਇਹਦੀ ਲਿਫਟ ਤੇ ਜਾਨ ਆ।
ਕਪੈਸਿਟੀ ਜ਼ਿਆਦਾ।
ਸੱਚੀ ਗੱਲ ਆ।
ਲੈ ਵੀ ਲਾਗ ਵਾਲਾ
ਇਹ ਆਹ ਕੰਮ ਬੜਾ ਲੋਟ ਗਿਆ। ਮੈਂ ਕਿਹਾ ਕੋਠੇ 'ਤੇ ਲਈ ਖੜੇ ਆ ਕਿਤੇ ਕੱਢੇ ਲਈ ਮੋਟਰ, ਹੁਣ ਤਾਂ ਪਤਾ ਹੀ ਨਹੀਂ ਤਾਂ ਵੀ ਇਹਦੇ ਵਿੱਚ ਅੰਦਰ ਹੀ ਸਾਈਡ ਮੋਟਰ ਆ।
ਬੋਡੀ ਸਿੱਟ ਪਿੰਦਰ ਦੇ ਪਾਪੇ ਦੀ ਅੱਖ ਨਾਲ ਭਾਂਦੀ ਗੋਮੇ ਵਰਗੀ ਬਣਾ ਦੇਣਾ ਕਿਤੇ। ਲਾਗਵਾਲ ਤਾਂ ਦੇਖ ਲੈ ਕਿਲੋ ਦਾ
ਗੱਠਾ ਦੇ ਲੈ ਕਿਹੋ ਜਿਹੀਆਂ ਮਾਰੀਆਂ ਹੋਈਆਂ।
ਸਾਰੇ ਸਾਰੇ ਹਿੱਟ।
ਉਹ ਸਾਰੇ ਉਹਨਾਂ ਪੈਂਦਾ ਏ। ਚਲੋ ਬਈ
ਆਇਆ ਭਾਈ,
ਚੱਲ ਭਾਈ ਆ ਜਾ, ਕੱਚੀ ਨੀਂਦ।
ਹਾਂ, ਚਾਚਾ ਜੀ ਕਹਿੰਦੇ ਫੋਨ ਕਰੇ।
ਲੈ ਚਾਰ ਦਾ ਜੋ ਹੋ ਗਈ।
ਖੜ ਜਾ ਖੜ ਜਾ,
ਉਹ ਚੱਕੀ ਆ।
ਚਲੋ ਚੱਲ ਬਈ ਬਾਤ ਪ੍ਰਧਾਨ।
ਚਲੋ ਆ ਜਾ ਹੀਰੇ।
ਮੈਂ ਖਿੱਚਦਾ, ਮੈਂ ਰੋਕਦਾ।
ਲੈ ਖਤਰਾ ਉਹ ਸ਼ਕਤੀਮਾਨ ਬਣ ਗਿਆ।
ਡਬਲ
ਆ ਲੈ ਦਲਵੀਰ ਇਹ ਆ ਗਿਆ। ਓਹੋ,
ਡਬਲ।
ਸਤਿ ਸ੍ਰੀ ਅਕਾਲ ਦਲਵੀਰ।
ਹਾਂ
ਸਤਿ ਸ਼੍ਰੀ ਅਕਾਲ ਜੀ।
ਹੋਰ ਦਲਵੀਰ,
ਬਸ ਵਧੀਆ।
ਹੁਣ ਆਈ ਮੋਟੂ ਪਤਲੂ ਦੀ ਜੋੜੀ।
ਸਤਿ ਸ੍ਰੀ ਅਕਾਲ ਜੀ।
ਹੋਰ ਵਿੰਦਰ ਬਾਈ, ਹਾਜਰੇ ਸਾਨੂੰ ਕੱਚੀ ਨੀਂਦ ਚ ਉਠਾ ਲਿਆ ਯਾਰ।
ਬਾ ਵਧੀਆ ਜੀ। ਹੁਣ ਪਾਈਪ ਲਾਈਨ ਦੱਬ ਹੋ ਗਈ, ਹੁਣ ਮੋਟਰ ਵਾਧੂ ਤੀ,
ਹਾਂ ਅੱਛਾ,
ਹਾਂ ਤੂੰ ਲੋਕਾਂ ਦੇ ਚਾਰ ਚਾਰ ਪੰਜ ਪੰਜ ਕਿੱਲੇ ਬਾਅਦ ਤੇ ਇਹਨੇ ਕੱਚੀ ਨੀਂਦ ਹੈ ਜਿਹੜੀ ਸਾਲੀ ਦੀ।
ਮਹਾ ਕੱਢ ਲਈਏ।
ਹੂੰ
ਦੇਖ ਲੈ
ਮੇਰੀ ਨਹੀਂ ਆ ਦੇਖ
ਕੱਢ ਲਓ, ਨਹੀਂ ਚੋਰਾਂ ਦਾ ਕੱਢੇ ਲੈ ਜਾਣੀ।
ਲਾਏ ਨਹੀਂ, ਇਹਦਾ ਕੋਈ ਸਭ ਕੰਮ ਨਿਬੇੜ ਕੇ ਆਇਆ ਇਹ।
ਹੈ
ਉਹ ਬਿੰਦਰ, ਉਹ ਬਿੰਦਰ, ਕੱਢ ਲਓ, ਨਹੀਂ ਚੋਰਾਂ ਦਾ ਕੱਢੇ ਲੈ ਜਾਣੀ।
ਲੈ ਦੱਬੀ ਰੱਖੀ, ਪੈਰ ਪੈਰ ਰੱਖ ਲੈ।
ਆ ਫੇ ਕਹੂੰਗੀ ਓ ਮਾਈ ਗॉड।
ਹਾਂ ਓਏ ਮਾਈ ਮਾਈ ਗੋਡ, ਕਿਹਨੇ ਕਿਹਾ ਸੀ ਤੈਨੂੰ ਕੰਨ ਨੂੰ ਵਧੀਆ
ਇਹ ਕੀ
ਚਲੋ ਚੱਕੋ ਬਾਈ,
ਪ੍ਰਧਾਨ ਨੂੰ ਵੀ ਪਤਾ
ਚਲੋ ਬਈ
ਲਓ ਵੀ ਉਹੀ ਚੱਲਦਾ।
ਐ ਰਸੇ ਨਾਲ ਪਾ, ਐ ਨੂੰ ਪਾ।
ਕਿਹੜੇ ਨੂੰ ਆ ਇਹਨੂੰ ਪਾ
ਪ੍ਰਧਾਨ ਨੂੰ ਫੜ ਲਾ,
ਹਾਂ ਹਾਂ,
ਉਹ ਰੱਖਿਆ ਹੈ
ਪ੍ਰਧਾਨ ਆ ਫੜ ਲੈ ਯਾਰ ਰਾਜੇ ਵਾਲਾ।
ਚਲੋ ਬਾਈ ਚੱਕੋ, ਆ ਲੈ ਚਲੋ।
ਕੋਈ ਨਹੀਂ, ਹੁਣ ਤਾਂ ਬਹੁਤ ਜਾਣੇ ਆ, ਹੁਣ ਉਹਨਾਂ ਚਿੰਤਾ ਕਰ।
ਇਹ ਲੈ।
ਸਿੱਧਾ ਖਿੱਚੋ ਆਪਾਂ ਨੂੰ ਕਹਾ ਹੋ ਜੋ।
ਉਹ ਜ਼ੋਰ ਨਾ ਹੋ ਥੱਲੇ
ਚੱਲ ਹੋਰ
ਥੱਲੇ ਪਾ ਲਓ ਹੱਥ ਇੱਕ ਜਣਾ।
ਉਹ ਥੱਲੇ ਪੈ ਗਿਆ ਜ਼ਿਆਦਾ, ਰਸਾ ਥੱਲੇ ਪੈ ਗਿਆ।
ਥੱਲੇ ਰੱਸਾ ਪੈ ਗਿਆ ਆ ਰੱਸਾ ਉੱਪਰ ਆਉਣਾ ਖੜਾ
ਹਟ ਜਾ। ਆਪਾਂ ਸਾਰੇ
ਉਹ
ਆਏ ਰੱਸਾ
ਪਿੱਛੇ ਹਟ ਜਾਓ, ਪਿੱਛੇ ਉਹ ਖੜਤਾ ਜਾਓ ਮਿਲਾ ਦੀ ਦੋਏ ਖਿੱਚ ਲੈ ਪੋਰੇ।
ਟੇਢਾ ਕਰ, ਟੇਢਾ ਕਰ ਲੈ, ਟੇਢਾ ਕਰ ਲੈ।
ਉਹ ਨਾਗ ਬੜਾ ਉੱਪਰ ਕਰ ਲੈ ਥੱਲੇ ਯਾਰ।
ਚੱਲ ਖਿੱਚ।
ਇਹ ਮਸਲਾ ਗੰਭੀਰ ਆ,
ਲੈ ਲੈ ਦੋ ਆਏ।
ਅੰਬੋ
ਰਸਾ ਗਲਤ ਪਾਈ ਗਿਆ।
ਉਹ ਰੱਸਾ
ਜ਼ਿਆਦਾ ਨਹੀਂ ਮੈਂ ਪਾ ਲਿਆ ਇੱਥੇ।
ਥੋੜਾ ਉੱਪਰ ਨੂੰ ਰੱਖੇ ਕਰ ਬਾਤ ਰੱਸਾ ਹੁਣ ਨਹੀਂ ਨਾਗ ਬੜਾ ਫਸ ਜਾਂਦਾ ਉੱਪਰ ਲੈਂਟਰ ਦੇ।
ਜਿੰਨੇ ਦੋ ਵਜੇ ਪਤਾ ਲੱਗਣਾ ਉਹਨੇ ਮੋਟਰ ਨਿਕਲੇ ਆਉਣੀ। ਇਹ ਲਿਖ ਲਓ ਕਾਪੀ ਦੇ ਡੈਰੀ 'ਚ ਲਿਖ ਲਓ।
ਚੱਲ ਹੈ
ਆ ਲਿਖੇ ਹੁੰਦਾ ਹੁਣ ਹੁੰਦਾ।
ਛੱਡੋ ਮਾੜਾ ਜਿਹਾ
ਲੈ ਵੀ ਛੱਡ
ਨਿਸ਼ਾਨ ਛੱਡੋ ਨਾ ਦੇਖੋਗੇ।
ਚੈਨ ਕੁੱਪੀ ਦਾ ਕੰਮ ਲੈਣੇ ਦੇ ਲੈ।
ਹੋਰ ਕੀ
ਉਂਗਲੀਆਂ ਆਏ ਹੋਈ ਜਿਹੜੇ ਡੱਡੂ ਚਿੱਪਿਆ ਬਹੁਤ ਆ ਉਹਦੇ ਥੱਲੇ ਵਜਨ ਨਾਲ।
ਹਾਂ,
ਪ੍ਰਧਾਨ ਵੀ ਟੇਢਾ ਜਿਹਾ ਕਰਤਾ।
ਜ਼ੋਰ ਕੋਡਾ ਲੱਗਦਾ ਨਾ,
ਪੂਰਾ ਜ਼ੋਰ ਲਾਉਣਾ ਪੈਂਦਾ ਹੈ।
ਹਾਂ,
ਜ਼ੋਰ ਖਪਦਾ ਨਹੀਂ ਹੈਗਾ, ਜ਼ੋਰ ਕੁਛ ਵੀ ਨਹੀਂ ਲੱਗਦਾ,
ਜ਼ੋਰ ਕੋਡਾ ਹੋ ਗਿਆ। ਹਾਂ।
ਸਿੱਧਾ ਨਾ ਨਾ ਨਾ, ਉਹ ਸਹੀ ਢੰਗ ਨਾਲ ਨਹੀਂ ਪੈਂਦਾ ਜ਼ੋਰ।
ਜ਼ੋਰ ਉਹ ਨਹੀਂ ਹੁੰਦਾ ਹੈਗਾ, ਲੋਟ ਨਹੀਂ ਆਉਂਦਾ। ਇੱਥੇ ਚੋਰਾਂ ਨੇ ਵੀ ਹੱਥ ਖੜੇ ਕਰ ਦੇਣੇ ਤੇ
ਲੈ ਹਟ ਜਾ ਤੂੰ ਪ੍ਰਧਾਨ, ਦੱਸ ਦੇ ਇਹਨੂੰ।
ਲੈ
ਹੂੰ।
ਚੋਰੀ ਹੈ, ਚੋਰੀ ਵਾਲੇ ਨੂੰ ਤਾਂ ਨਾ ਪੰਜ ਕੁ ਕੁਆਂਟਲ ਦਾ ਸਮਾਨ ਵੀ ਕਿਲੋ ਲੱਗਦਾ ਫਿਰ।
ਚੋਰਾਂ ਨੇ ਇੱਥੇ ਨੂੰ ਆਉਣੇ ਤੇ ਦੇਣਾ, ਉਹਨਾਂ ਨੇ ਥੱਲੇ ਹੀ ਵੱਢ ਲਿਆ ਕਰਨਾ ਅੱਧਾ ਪੈ ਪਹਿਲਾਂ, ਅੱਧਾ ਅੱਧਾ ਕਰ ਕੱਢ ਲੈਣਾ ਤਾ ਅੰਦਰੇ।
ਹਾਂ, ਇੰਨਾ ਤਾਂ ਕੱਢਣਾ ਹੀ ਹੁੰਦਾ।
ਹਾਂ,
ਜਿਹੜੇ ਤੁਸੀਂ ਆਹ ਕੀਚਲ ਕਰਦੇ ਆ, ਉਹ ਨਹੀਂ ਕਰਨੀ ਉਹਨਾਂ ਨੇ।
ਬਾਹਰ ਤਾਂ ਉਹਨਾਂ ਨੂੰ ਦਿਖਣਾ ਹੀ ਤਾਂ ਗਿਆ ਹੁੰਦਾ।
ਜੇ ਤੂੰ ਕਹਿੰਦਾ ਬਿੰਦਰ ਨੂੰ ਵੀ ਚੋਰੀ ਕਰ ਲੈ ਜਾ ਇਹਨੂੰ ਰਾਤ ਨੂੰ, ਤੁਸੀਂ ਤਿੰਨ ਜਣੇ ਨੇ ਕੱਢ ਲੈ ਜਾਣੀ ਤੂੰ।
ਹਾਂ,
ਆਹੋ ਫਿਰ
ਤੂੰ ਹੁਣ ਕੁੱਲ
ਜ਼ੋਰ
ਅਸੀਂ ਅਸੀਂ ਦੋ ਨੇ ਕੱਢ ਲੈਣੇ, ਚੇਲ ਗੁੱਪੀ ਲਿਆਉਣੀ ਸੀ ਅਸੀਂ।
ਨਹੀਂ, ਜ਼ੋਰ ਦੁੱਗਣਾ ਹੋ ਜਾਂਦਾ।
ਦੁੱਗਣਾ ਹੋ ਜਾਂਦਾ ਨਾਲੇ।
ਇਹ ਤਾਂ ਹੈ। ਹੁਣ ਆਲਸੀ ਹੋ ਗਏ, ਇੱਕ ਦੂਜੇ ਨੂੰ ਦੇਖੀ ਜਾਂਦੇ।
ਚੱਲ ਬਈ ਹੋ।
ਯਾਦ ਆਉਂਦਾ ਵੀ ਲੈ ਵੀ ਕਰ ਦੋ ਕੰਮ।
ਮੋਗੇ ਦਾ ਰਿਸਕ ਵੀ ਯਾਰ, ਆ ਰਿਸਕ ਵੀ ਹੈ, ਲੱਤ ਫਸੇ ਗਈ
ਹਾਂ, ਔਰ ਕਰਾ ਲਿਆ ਕੰਮ ਯਾਰ।
ਤੇ ਲੱਤ ਫਸ ਗਈ ਮੋਗੇ 'ਚ।
ਹੋਰ ਕੀ।
ਇਹਦੇ ਮੋਟਰ
ਇਹ ਥੱਲੇ
ਇਹ ਲੱਤ ਪਹਿਲਾਂ ਰੱਸੇ ਰੱਸੇ ਦੀ ਕਰੀ ਵੀ ਲੱਤ ਦਰਦ ਲੱਗਦੀ ਹੈ।
ਹੋਰ ਕਿਆ, ਇਹਦੇ ਤੂੰ ਦੀ ਜੀਟੀ ਫੇਰੀ ਆ।
ਸੀਆਂ ਉਹ ਥੋੜੇ ਰੱਸੀ ਕੇ ਵੱਜੀ, ਪੈਰ ਥੱਲੇ ਦੇਖੇ ਨੇ, ਉੱਪਰ ਜ਼ੋਰ ਮਾਰਨਾ ਜ਼ਿਆਦਾ।
ਇਹਦਾ ਮੋ
ਪ੍ਰਧਾਨ ਦੱਸੂਗਾ, ਪ੍ਰਧਾਨ ਕਿਆ ਗੱਲ ਆ।
ਇਹਦਾ ਮੋਟਰ ਨੇ ਕਿਹੜੀ ਹਿਲਾ ਤਾਂ ਸੁੱਟੇ ਗੱਲ ਅਸੀਂ ਚੁੱਕਿਆ।
ਇਹ ਤਾਂ ਸਾਨੂੰ ਨਹੀਂ ਪਤਾ ਕੀ ਹੋਇਆ,
ਇਹਦੇ ਪਜਾਮਾ ਪੜਾਉਣਾ।
ਤੋਤੇ ਪਹਿਲੇ ਹੀ ਕਰੀ ਫਿਰਦਾ,
ਦੱਸਦਾ ਹੀ ਨਹੀਂ। ਜੱਦਾ ਆਇਆ ਵੀਹ ਪਿਆਰ ਬਦਲ ਗਿਆ।
ਲੈ
ਦੱਸ ਦੇ।
ਮੈਨੂੰ ਥੋੜੇ ਮੈਨੂੰ ਥੋੜੇ ਘਰੂੜ ਵੱਜੇ ਵੀ ਲੱਗਦੇ ਆ ਯਾਰ, ਕੁੱਤੇ ਕੱਤੇ ਘਰੂੜ ਮਾਰੇ ਬੰਦੇ ਆ। ਕੁੱਤਾ ਨਹੀਂ ਪਿਆ ਮੈਨੂੰ ਸਾਜੇ ਨਹੀਂ।
ਨਾ ਕੁੱਤਾ ਕਿੱਥੇ ਪਈ ਸਾਡੇ ਮਗਰ
ਹੂੰ।
ਮੈਨੂੰ ਲੋਂਦਰਾਂ ਛੋਟੀਆਂ ਲੱਗਦੀਆਂ
ਚੱਪਲਾਂ ਦੇ ਲੱਗਣੀ ਪਾਈ ਬੈਠ
ਪ੍ਰਧਾਨ
ਚੱਕੀ ਵਾਲੇ ਦੇ ਗੁਰਦੁਆਰੇ ਉੱਤੇ।
ਕਾ ਫੇਰ ਕਿਆ ਹੋ ਗਿਆ, ਜਵਾਨੀ ਜਮੂਨੀ ਚੜੀ ਆ ਤਾਜੀ।
ਚੱਪਲਾਂ।
ਹਾਂ ਚਲੋ ਬਾਈ,
ਚੱਲ ਆ ਜਾ ਬਾਹਰ ਤੇ ਉੱਠ ਕਰ।
ਹਾਂ, ਠੀਕ
ਉਸ ਤੋਂ ਤੋੜਦਾ ਤਈ ਤੂੰ ਮਜ਼ੀ ਕੱਢੇ, ਤੂੰ ਰਹਿਣ ਦੇ। ਪੈਪ ਦੇ ਉੱਪਰ ਬਹਿ ਕੇ ਤੇ ਗਲ ਪਵਾ ਦੇਵੇ ਅਗਲਾ, ਕ- ਕਹੇ ਪ੍ਰਧਾਨ ਵੀ ਕੱਢੋ ਪੈਪ।
ਓਕੇ।
ਮਾਈ ਜੀਭ ਨਿਕਲੇ, ਪਤਾ ਨਹੀਂ ਕਿਤੇ ਕੱਢ ਕੇ ਦੇਣਾ ਪੈਣਾ ਸਾਨੂੰ।
ਹੂੰ। ਲੰਘਣਾ ਵੀ ਉੱਥੇ ਨੂੰ ਸਾਰੀ ਦਿਹਾੜੀ
ਜਦੇ ਘੇਰ ਲੈ ਕਰ।
ਜਦੇ।
ਨਹੀਂ,
ਬੜਾ ਘਾਟਾ ਆਇਆ ਇਹ।
ਹੈਂ,
ਥੱਲੇ ਤੇ ਆਇਆ ਹੈ, ਥੱਲੜੀ ਦੁਨੀਆ ਚੋਂ ਆਇਆ ਇਹ।
ਖੁੱਲ ਗਿਆ,
ਉਹ ਬੌਲਿਆਂ ਨੇ ਕਰਤਾ ਆਪਣਾ,
ਦੂਏ ਤਰ੍ਹਾਂ ਪਾ ਕੋਲ ਉਂਗਲੀ ਨੂੰ,
ਉਹ ਖੁੱਲ ਗਿਆ,
ਦੀਪੇ ਵਾਲੀ ਪਾ ਕੁੰਜਲੀ ਨੂੰ।
ਖੁੱਲ ਗਿਆ ਕਿ ਨਹੀਂ?
ਮੈਂ ਕਹਿੰਦਾ ਕਸੀ ਹੋ ਜਾਂਦੇ ਦੋਏ।
ਤੇਰੇ ਕੋ ਘੁੰਮੂਗਾ ਉੱਪਰ ਇਹ ਜਾਂ ਖੋਲਣਾ ਇੱਥੇ ਘੁੰਮੂਗਾ ਇਹ।
ਹੈਂ,
ਉਹਨੂੰ ਪੁੱਛੀ ਜਾਂਦਾ।
ਕਸੀ ਤਾਂ ਨਹੀਂ ਜਾਂਦੇ, ਜ਼ੋਰ ਲੱਗਿਆ ਪਿਆ।
ਆਗੇ ਤਾਂ ਫੁੱਟੀ ਜੂੜੀ ਹੋਵੇ ਇਹਦੀ।
ਨਾ
ਚੱਕ ਲੈ ਸਾਰੇ ਮੋਟਰ
ਦੇਖਾਂ ਕੋ ਦਿਖਦਾ ਚਾਚੇ ਵਿੱਚ?
ਅਰੇ ਮੋਟਰ ਬਾਈ ਚੱਕ ਹੋਣੀ ਯਾਰ।
ਉਹ ਚਾਚੇ ਵਿੱਚ ਕੋ ਦਿਖਦਾ?
ਔਰ ਇਹ ਰਹਿ ਤਾਂ ਔਰ ਕਿਆ ਡਿਜ਼ਾਈਨਿੰਗ ਕਰੀ ਹੋਈ ਪੈ ਮੂਹਰੇ।
ਹਾਂ, ਸਰੀਆਂ ਦੀ
ਪਤਾ ਨਹੀਂ ਕਾਹਦੀ ਸਰੀ ਹੀ ਲੱਗਦੀ ਮੈਨੂੰ ਤਾਂ
ਤਾਰਾਂ ਦਾ
ਤਾਰਾਂ ਤਾਰਾਂ
ਤਾਰਾਂ।
ਬਣਾਇਆ ਵਿਆ।
ਵੀ ਉਹ ਨਾ ਜਾਵੇ ਕੁਵਾੜ ਕੂੜਾ ਕਬਾੜ ਨਾ ਜਾਵੇ।
ਹੂੰ।
ਇਹ ਚਾਚੇ ਨਾਲ ਦਿਮਾਗ ਹੋਣਾ। ਹਵਾ ਬਹੁਤ ਸੋਹਣੀ ਚੱਲਦੀ ਪਰ ਮੈਂ ਕਹਿੰਦਾ ਉਰੀ ਮੰਜਾ ਡਾਈਏ।
ਹਵਾ ਚੱਲਦੀ ਤਾਂ ਸੋਹਣੀ ਆ, ਜਾਂ ਮਰਦੀ ਉਹ ਵੀ ਦੇਖ ਪਈ ਕਿਆ ਹਾਲ
ਮੈਂ ਤਾਂ ਖੇਤ 'ਚ ਪਿਆ,
ਹੈਂ?
ਹੈ ਦੱਖਣ।
ਖੇਤ 'ਚ ਪਾਣੀ ਲਾਉਣ ਲੱਗਿਆ ਵਾ ਗੰਨੇ।
ਲਾਈਨ ਹੈਗੀ ਆ।
ਹਾਂ ਚੱਲਦੀ
ਹਾਂ ਬਾਹਰ ਆ ਗਿਆ।
ਹੈ। ਪ੍ਰਧਾਨ ਦੀ ਤਾਂ ਬੜੀ ਤਕੜੀ ਪਨੀਰੀ ਹੋ ਗਈ, ਮੈਂ ਸਟੋਰੀ ਦੇਖੀ। ਹੈਂ? ਨਹੀਂ ਤੂੰ ਹਟਦਾ ਨਹੀਂ, ਐਤਕੀ ਸਾਨੂੰ ਲਵਾਉਂਗਾ।
ਹੂੰ ਹੂੰ
ਨਹੀਂ ਨਹੀਂ, ਪਿਛਲੇ ਸਾਲ ਵਾਲੀ ਹੈ।
ਹਾਂ ਅੱਛਾ, ਪੁਰਾਣੀ ਪਾਈ ਜਾਂਦਾ, ਸਾਨੂੰ ਜੂੰ ਹੀ ਚਲਾਈ ਜਾਂਦਾ, ਆਈ ਹੋਈ ਵੀ ਉਦੋਂ ਦੇ ਜਦ ਦੇਖ ਕੇ।
ਆ ਆਈ ਤਾਂ ਕਲਾ ਹੁੰਦੀ ਬਸ ਬੰਦੇ ਦੀ।
ਇਹ ਆ ਰੱਸਾ ਉੱਪਰ ਪਾ ਲਾ ਨਾਗ ਵਾਲਾ, ਡੰਡੇ ਕਾ ਘੁਮਾ ਦੇ
ਤੁਹਾਨੂੰ ਕੰਮ ਲਾਇਆ ਹੋਇਆ, ਤੁਹਾਨੂੰ ਕੰਮ ਲਾਇਆ ਹੋਇਆ, ਥੋੜੀ ਠੀਕ ਨਹੀਂ ਗੱਲ।
ਹਾਂ
ਉਹ ਆਹ ਗੋਲੂ ਦਾ ਰੱਸਾ ਪਾ ਲਾ ਉੱਪਰ ਨਾਗ ਵਾਲਾ ਇੱਥੇ
ਅਸੀਂ ਪਾਈਏ ਉੱਪਰ ਨਾਗ ਵਾਲ ਨਾ
ਰੁਜ਼ਗਾਰ ਦੇਣਾ ਵੀ ਬਹੁਤ ਬੜੀ ਕੰਮ ਆ।
ਡੰਡਾ ਹੈਗਾ ਡੰਡਾ,
ਹਾਂ
ਉਹ ਰੁਜ਼ਗਾਰ ਦੇਣਾ ਵੀ ਬਹੁਤ ਬੜੀ ਗੱਲ ਆ,
ਇਹ ਇਹ ਗੱਲ ਸਿਆਣੀ।
ਕੰਧ ਕਿ ਨਹੀਂ ਲਾ ਦੇ,
ਠੀਕ ਨਹੀਂ ਗੱਲ।
ਹਾਂ
ਕੰਧ ਨਾਲ ਖੜਾ ਕਰ ਦੇ ਉਹਨੂੰ ਘਰ ਲਾ ਕੇ।
ਕਾਕੇ ਨੇ ਹੁਣ ਲੱਖ ਕਾਕੇ ਨੇ ਲੱਖਾਂ ਬੰਦੇ ਰੁਜ਼ਗਾਰ ਦੇ ਦਿੱਤਾ। ਕਾਕੇ ਨੇ
ਇਧਰ ਪਾਸੇ ਘੁਮਾ ਲਾ ਹੋਰ ਇਹਨੂੰ ਮੋਟਰ
ਕਿਵੇਂ
ਸਾਰੇ ਲਾਗੇ ਲੱਭਣ ਰੁਜ਼ਗਾਰ ਇਹ ਹੈ ਵੀ ਇੱਕ ਠੀਕ ਨੀ ਜਿਹੜਾ ਤੇਰੀ
ਨੂੰ, ਕੂਲਰ ਖੂੰਜੇ ਕਿੰਨੀ ਆ ਖੂੰਜੇ ਕਿੰਨੀ ਹੋਰ ਘੁਮਾ ਲਾ ਮੋਟਰ ਨੂੰ,
ਉਹਦੇ ਕੰਮ ਲਾਤੇ ਸੀ।
ਲੈ ਤੇਰੀ ਦੀ।
ਘੁਮਾ ਲਾ।
ਉਹ ਆਈ ਯਾਰ, ਰੁਜ਼ਗਾਰ ਵੀ ਚਾਹੀਦਾ ਓਏ।
ਹਾਂ, ਮੇਰਾ ਘਰ ਉੱਪਰ ਯਾਰ ਆ ਸੂਬੇਦਾਰ, ਮੈਂ ਉਹਨੂੰ ਦਿੱਤੇ ਪੋਸਟਰ,
ਇਹ ਰੁਜ਼ਗਾਰ ਵੀ ਨਹੀਂ ਚਾਹੀਦਾ।
ਹਾਂ ਹਾਂ
ਮਨੀਕਰਨ ਸਾਹਿਬ ਜਾਣਾ ਸੀ ਉਹਨੇ। ਮੈਂ ਕਿਹਾ ਉੱਥੇ ਲਾ ਦੀ, ਨਾਲੇ ਆਧਾਰ ਕਾਰਡ ਨੰਬਰ ਫੜ ਵੀ ਪਤਾ ਕਰੀ। ਕਹਿੰਦਾ ਮੈਂ ਕਿਹਾ ਕਰਾਂ, ਮੇਤੇ ਪਹਿਲਾਂ ਫੇਰ ਲੱਗੇ ਵੇ ਇੱਥੇ ਲੰਗਰ ਹਾਲ 'ਚ।
ਪੋਰਟਰ
ਹਾਂ, ਚਾਰ ਪੰਜ ਦਿਨ ਦੀ ਗੱਲ ਹੈ। ਕਹਿੰਦਾ ਭਾਈ ਮੇਤੇ ਪਹਿਲਾਂ ਫੇਰ ਲੱਗੇ, ਇੰਨੀ ਚੜਾਈ ਹੋ ਗਈ।
ਇੰਨੀ ਚੜਾਈ ਹੋ ਗਈ ਪ੍ਰਧਾਨ। ਚੱਲ
ਇਲੈਕਸ਼ਨ ਲੜੂਗਾ ਉਹ, ਦੇਖ ਲਈ।
ਵੋਟਾਂ ਹੀ ਖੜੂ ਹੈ।
ਮੈਂ ਕਿਹਾ ਐਮਐਲਏ ਦੀ
ਚੋਣ ਨਿਸ਼ਾਨ ਵੀ ਲੈ ਦੇਣਾ ਦਾ ਕੋਈ ਨਾਲ, ਚੋਣ ਨਿਸ਼ਾਨ ਵੀ ਲੈ ਦੇਣਾ
ਹੈ
ਜ਼ਿਆਦਾ ਕਰਤਾ ਮੈਂ
ਦਾ।
ਚੋਣ ਲਾ ਦੇਣਾ,
ਚੋਣ ਜਾਣ ਜਦ ਆਉਣਾ ਜਾਂ ਲੱਗੇ ਜਾਣਾ ਚੋਣ ਜਾਣ ਉਹਦੇ।
ਉਹ ਪੂਰਾ ਘੁਮਾਓ ਇੱਧਰ ਪਹਿਲਾਂ।
ਚੋਣ ਨਾਲ ਲੱਗ ਜਾਣਾ ਜੇ।
ਅੱਗੇ ਟਰੈਕਟਰ ਵੀ ਲਿਆ ਕੇ ਖੜਾ ਰਿਹਾ ਹੈ, ਹੁਣ ਹੀ ਲੱਦ ਕੇ ਲੈ ਜਾਣਾ
ਹੂੰ ਹੋਰ ਵਾਲੇ ਦੂਆ ਕੱਢਣਾ ਮਾਰ ਲੈਣਾ ਬੋਰ ਤੇ
ਨਾਲੇ ਮੋਟਰ ਸੇਲ ਹੈ ਇਹ ਭਾਈ, ਮੋਟਰ ਵੀ ਸੇਲ ਹੈ ਇਹ।
ਹੈ।
ਨਾ ਲੈ ਲਈ ਮੋਟਰ
ਠੀਕ ਨਾ?
ਕਿਨੇ
ਜਲਨ
ਅੱਛਾ, ਫਿਰ ਰੇਟੇ ਵਧਾਉਂਦੇ ਫਿਰਦੇ ਤੇ ਬੰਦੇ ਨੇ ਹੁਣ ਤਾਂ ਮੈਨੂੰ ਕਿਹਾ ਜੇ।
ਨਹੀਂ ਕਦ ਉਹ ਮੈਨੂੰ ਕੱਲ ਕਹਿੰਦਾ ਜੈਲ ਲੈ ਲਈ ਇਹ।
ਹਾਂ,
ਨਹੀਂ,
ਲੈ
ਚੱਲ ਭਾਈ ਸੇਲ ਆ ਫਿਰ ਪਰਸੋਂ ਤੂੰ ਕਹਿੰਦਾ ਜੈਲ ਲੈ ਲੈਣੀ
ਕਿੰਨੇ ਦੀ ਆ ਇਹ?
ਸਾਢੇ ਸੱਤ ਦੀ।
ਸਾਢੇ ਸੱਤ ਦੀ ਆ।
ਸਾਢੇ ਸੱਤ ਦੀ
ਜੇ ਹੋਇਆ ਕੋਈ ਚਾਚੇ ਨੂੰ ਕਰ ਲਿਓ ਫੋਨ, ਜਿਹਨੂੰ ਮਰਜ਼ੀ ਕਰ ਲਿਓ ਫੋਨ,
ਹਾਂ
ਹਾਂ ਤਾਂ ਰੱਸਾ ਪਾਉਣਾ ਉੱਪਰ।
ਜਿਹਦਾ ਵੀ ਨੰਬਰ ਹੋਇਆ।
ਚਾਚਾ ਚਾਚਾ ਦਵਾਉਂਦਾ ਚੀਜ਼ਾਂ,
ਬਾਕੀ ਚਾਚੇ ਨਾਲ ਕੋਲ ਵੀ ਇੱਕ। ਚਾਚੇ ਉਹ ਕਿੰਨੇ ਦੀ ਆ?
ਉਹ ਥੱਲੇ ਘੁੰਮਦਾ ਕਿੱਕਣਾ ਹੈ
ਉਹ ਚਾਚੇ,
ਖੁੱਲ ਗਿਆ।
ਉਹ ਚਾਚੇ, ਤੁਹਾਡੇ ਕੋਲ ਵੀ ਮੋਟਰ ਕਿੰਨੇ ਦੀ ਆ?
ਹਾਂ
ਸਾਢੇ ਪੰਜ ਦੀ, ਪੰਜ ਦੀ।
ਉਹ ਪੰਜ ਦੀ ਉਹ ਵੀ ਸੇਲ ਆ, ਪੰਜ ਛੇ ਦੀ ਹੁੰਦੀ ਹੈ।
ਉਹ ਵੀ ਵੇਚਣੀ ਆ।
ਹਾਂ, ਉਹ ਵੀ ਸੇਲ ਆ।
ਉਹ ਵੀ ਪਾ ਉਹ ਉਹ ਟੈਂਪੂ ਦੀ
ਤੈਨੂੰ ਪੁੱਛਿਆ ਵੀ ਸੇਲ ਆ, ਬਸ ਫਿਰ
ਤੇਰੇ ਹੈ।
ਉਹ ਆ ਕਲਿਆਣੀ ਦੀ, ਕਲਿਆਣੀ,
ਉਹ ਮੈਂ ਕਹਿੰਦਾ ਸੇਲ ਤਾਂ ਬਾਅਦ ਜਦੋਂ ਪਹਿਲਾਂ ਕੰਪਨੀ ਕੁੰਪਨੀ ਦੱਸ ਦੇ ਸਾਰਾ ਕੁਝ।
ਮੈਂ ਤਾਂ ਕਾਪੀ ਦਾ ਪੁੱਛ ਵੀ ਕਿਹੜੀ ਹੈ।
ਕਲਿਆਣੀ।
ਕੰਪਨੀ ਵਾਲੇ ਦੱਸੀ ਨਹੀਂ ਆਏ ਭਾਈ।
ਮੈਂ ਕਲਿਆਣੀ ਪਿੰਡ ਹੈ।
ਚਾਚੇ ਕਲਿਆਣੀ ਆ,
ਕਿਆ ਕਹਾਣੀ ਆ?
ਕਲਿਆਣੀ।
ਕਹਾਣੀ ਕਹਾਣੀ
ਟੈਕਸਮੋ ਵੀ ਵਧੀਆ ਕੰਪਨੀ ਆ।
ਹੂੰ।
ਬੰਦਾ ਤੇਰੀ ਕਿਹੜੀ ਕੰਪਨੀ ਦੀ ਆ ਇਹ?
ਟੈਕਸ ਹੋ ਗਿਆ ਇਹ। ਬਾਹਰ ਦਰਵਾਜ਼ੇ 'ਤੇ ਲੈ ਗਿਆ ਮੈਂ ਟੈਕਸ ਮੋ।
ਕਿਹੜੀ ਮਿੰਦਰਾ ਨੇ
ਹਾਂ,
ਹਾਂ, ਵੀ ਭੁੱਲ ਨਾ ਜਾਵੇ ਬੰਦਾ ਆਉਂਦੀ ਸਾਰੇ।
ਕਾਕਾ
ਬੜੀ ਚੀਜ਼ ਆ, ਜਿਹੜੇ ਇੱਕ ਬੰਦੇ ਚੀਜ਼ ਲੈਂਦੀ ਨੇ ਉਹੀ ਦੇਣੀ ਕਿ ਹਾਂ
ਹੁਣ ਜੇ ਤੂੰ ਭੁੱਲ ਗਿਆ ਪ੍ਰਧਾਨ, ਉਹ ਪ੍ਰਧਾਨ ਜੇ ਹੁਣ ਬੰਦਾ ਭੁੱਲ ਗਿਆ, ਮੋਟਰ ਕੱਢ ਕੇ ਦੇਖਣੀ ਪੈਣੀ।
ਕਦੇ ਹੁਣ ਵੇਚਣ ਲੱਗ ਜਾਵੇ ਸਾਰੇ, ਜਿਹਨਾਂ ਨੇ ਵੇਚਤੀ ਵੀ ਸਾਰੇ ਵੇਚ ਕੱਢ
ਹਾਂ ਤੁਸੀਂ ਕਹਿੰਦੇ ਵੀ ਇਹ ਵੇਚਣੀ ਹੈ ਜੀ, ਇਹ ਨੁਕਸ ਹੈ ਜੀ, ਡਰ ਡਰ ਕੱਢ ਕੇ
ਯਾ ਫੇਰ
ਪ੍ਰਧਾਨ
ਗਰਾ ਲਾ ਦੇਣਾ ਕੱਢ ਕੱਢ ਕੇ। ਆ ਵੀ ਟੈਕਸ ਆਉਂਦੀ ਆ ਰਣਜੀਤ ਸਿੰਘ ਨਾਲ ਪੁੱਛ ਲੈਣ ਕਿਹਦੀ ਆ।
ਇਹਨੂੰ ਪੁੱਛ, ਇਹਨੂੰ ਪ੍ਰਧਾਨ ਇਹਨੂੰ ਪੁੱਛ।
ਇਹਦੇ ਕੋਲ ਮੋਹਰ ਹੈ, ਇਹਦੀ ਜੇਬ 'ਚ ਮੋਹਰ ਆ।
ਚਾਚੇ ਦੀ
ਹਾਂ, ਇਹੀ ਮੋਹਰ ਲਾਉਂਦਾ। ਉਹ ਆਦ ਰਹੇ ਨਾ ਨਿਆਣੇ ਦੇ ਨਾਂ ਨਹੀਂ ਆਦ ਰਹਿੰਦਾ।
ਵੀ ਕਿਹੜੀ
ਟੈਕਸ ਬਹੁਤ ਆਦਾ ਹੀ ਆ ਟੈਕਸ ਮੋਹ
ਟੈਕਸ ਕਿੱਥੇ ਗੱਲਾਂ ਹੀ ਲੈ, ਗੱਲਾਂ ਤੇ ਬਿਨਾਂ ਸਾਡੇ ਕੋਲ ਹੈ ਕਿਆ ਕਿਆ ਪ੍ਰਧਾਨ
ਮੈਂ ਗੱਲਾਂ ਹੋ ਗਿਆ ਪ੍ਰਧਾਨ ਨੂੰ ਦੇਖਣ ਜਾਂਦਾ।
ਉਹਨੇ ਕਾ ਚੱਕ ਕੇ ਫੂਕ ਦੇਣੇ ਕਿਸੇ ਨੇ, ਇਹ ਨਹੀਂ ਗੱਲ।
ਆ ਆਹੀ ਆ ਚਾਰ ਦਿਨ ਆ।
ਅਗਲਾ ਤਿਆਰ ਪਰ ਤਿਆਰ ਬੈਠੇ ਉਹ ਵਾਈ ਹੁੰਦਾ ਜਿਹੜਾ ਬਾਹਰ ਦੇ ਕੋਈ ਆਉਂਦਾ ਯਾਰ।
ਚੱਕ ਲਾ ਚਾਚੇ, ਉਹਨਾਂ ਨੇ ਪਨੀਰੀ ਬਾਰੇ ਪੁੱਛਣਾ।
ਹਾਂ,
ਹੈ
ਇਹਨੇ ਮੈਂ ਕਿਹਾ ਥੱਲੇ ਗਿਰ ਜਾਣਾ।
ਰਹਿੰਦਾ ਹੀ ਅਜੇ ਨੋ ਨੋ
ਥੱਲੇ ਕਿਆ ਪਿਆ ਥੱਲੇ ਜਾਂ ਮੋਟਰ ਨਹੀਂ ਭਾਈ, ਜਾਂ ਮੋਟਰ ਆਇਓ ਖੜੀ ਹੋਣੀ ਹੋਈ ਹੈ ਲੱਤਾਂ ਪਾ ਜੀ।
ਕਿਤੇ ਨਹੀਂ ਜਾਂਦਾ।
ਉਹ ਇੰਨੇ ਲੱਖ ਚੜ ਕੇ ਲੱਗੇ ਆ।
ਮੈਨੂੰ ਤਾਂ ਬਾਈ ਨਹੀਂ ਐ ਲੱਗੀ ਜਾਂਦੇ ਵੀ ਕੋਈ ਚੁੱਤਰੇ ਪਏ ਆ ਉੱਪਰ ਤੇ ਐ ਲੱਗਦਾ।
ਆ ਜਾ ਬੰਦੇ
ਆ ਜਾਓ ਭਾਈ,
ਨਾ ਮੋਟਰ ਤਾਂ ਖਾਲੀ ਆਈ ਦਾ ਉਹ ਹੈ ਪੈਪਾਂ ਤੇ ਕੱਲਾ ਬੰਦੇ ਖਿੱਚ ਲੈਂਦਾ।
ਇਹੀ ਤਾਂ ਜੀਪ ਕਢਾਉਂਦੀ ਉਤਰਿਆ ਚ
ਇਹਦਾ
ਪੌੜੀ ਕਿੱਧਰ ਹੈ ਸਾਡੀ?
ਇੰਨਾ ਤਾਂ ਬੰਦਾ ਦਿਹਾੜੀ
ਬਿਨਾਂ ਪੌੜੀ ਜਾਂਦਾ
ਇੱਥੇ ਆ, ਭੁੱਲੇ ਗਿਆ।
ਦਿਹਾੜੀ ਵਾਲੇ ਦਿਨ ਹੀ ਇੰਨਾ ਬੰਦਾ ਦਿਹਾੜੀ ਦਿਹਾੜੀ ਵਾਲੇ ਦਿਨ ਕੰਮ ਲੈਂਦਾ ਜਿਹਨਾਂ ਘੱਟ ਜੇ ਲੈ ਲਿਆ ਇਹਨਾਂ ਨੇ।
ਚਾਚੇ ਕੱਲ ਚੜਿਆ ਮੈਂ ਕੋਠੇ ਪਰ।
ਇੰਨਾ ਜ਼ੋਰ ਸਾਰੇ ਦਿਨ ਚ ਮਾਰਨਾ ਤਾ ਕਿ
ਹੋਰ ਕਿਆ, ਲੱਕ ਟੁੱਟ ਗਿਆ ਸਾਲਾ, ਬੁੱਢਾ ਹੋਣਾ ਪੈਂਦਾ।
ਪ੍ਰਧਾਨ ਦਾ ਜ਼ੋਰ ਲੱਗ ਲਿਆ।
ਜੋਰ ਜੀ ਜੋਰ।
ਨਾਲੇ ਕੰਮ ਨਿਰਨੇ ਕਾਲਜੇ ਆ, ਨਿਰਨੇ ਕਾਲਜੇ ਭੁੱਖੇ ਦਾ ਕਿਤੇ ਭਗਤੀ ਨਹੀਂ ਹੁੰਦੀ, ਭੁੱਖੇ ਦੇ ਤਾਂ ਫਿਰ ਕੰਮ ਦਾ ਜ਼ੋਰ ਆਉਣਾ।
ਕੰਮ ਨਿਰਨੇ ਕਾਲ ਦੀ ਆ।
ਸਮਝਿਆ?
ਫੇਰ ਹੁਣ ਅਜੇ ਤਾਂ ਦੁਕਾਨਾਂ ਵੀ ਨਹੀਂ ਖੁੱਲੀਆਂ ਜਿਹੜੀ ਤੁਹਾਡੀ ਹੋ ਜਾਵੇ
ਫਿਰ ਕੱਲ ਦੇ ਕ- ਕੰਮ ਸਵੇਰ ਤੋਂ ਸਾਜਰੇ ਕਰਨਾ, ਲਿਆ ਕੇ ਰੱਖਦੇ ਕੱਲ।
ਨਹੀਂ ਤਾਂ ਹੀ ਨੇ ਬੱਚਤ ਕਰੀ ਆ ਤੇ ਸਵੇਰੇ ਕਿਹੜਾ ਦੁਕਾਨ
ਹਾਂ,
ਸਵੇਰੇ ਸਵੇਰੇ
ਖੋਲੀ, ਬਹਾਨਾ ਲਾ ਦਾਂਗੇ ਬਾਜ਼ਾਰ ਬੰਦ ਆ। ਸ਼ਾਮ ਤਾਂ ਅਸੀਂ ਤਾਂ ਛੇੜਦੇ ਨਹੀਂ ਹੈਗੇ ਵੀ ਖਰਚਾ ਜ਼ਿਆਦਾ, ਇਹ ਨਹੀਂ ਗੱਲ।
ਦੁਪਹਿਰ ਦੇ ਅੱਠ ਅੱਠ ਕੁ ਵਜੇ ਤੇ ਖਰਚਾ ਸ਼ੁਰੂ ਆ।
ਹਾਂ ਹਾਂ, ਜੇ ਹੁਣ ਇਹਨੂੰ ਕਹਿ ਦਿਆਂ ਕਿਹੜਾ ਤੜਕੇ ਖਾਣਾ ਤੁਸੀਂ,
ਨਹੀਂ ਪ੍ਰਧਾਨ ਦੁਕਾਨ ਤੇ ਇਹਦੀ ਆਪਣੀ ਵੀ ਆ।
ਬਾਤ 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 ਬਾਅਦ ਚਾਹ ਪਿਲਾ ਦੋ ਕਰਨਾ ਇਹਨਾਂ ਨੂੰ ਚਾਹ
ਨਹੀਂ
ਨਹੀਂ ਉਹ ਆ
ਉਹ ਵੀ ਇਹਨਾਂ ਕਹਿੰਦਾ ਦੁੱਧ ਲੈ ਕਰ ਡੈਡੀ ਦੇ।
ਕੰਨ ਤੋਂ ਖੜੇ ਹੇਠਾਂ।
ਅੱਠ ਵਜੇ ਤੱਕ ਟੂਲ ਟੈਕਸ ਫ੍ਰੀ ਆ, ਉੱਤੇ ਮੈਂ ਟੂਲ ਟੈਕਸ ਲੱਗ ਜਾਣਾ ਹੈ ਪ੍ਰਧਾਨ।
ਆ ਖੜੇ।
ਇਹਨੂੰ ਕੁਛ ਨਹੀਂ ਲੈਣਾ, ਇਹਨੂੰ ਕਹਿਣਾ ਦੋ ਦੋ ਕਿਲੋ ਦੁੱਧ ਪਾ ਦੇ ਸਭ ਨੂੰ।
ਸਾਜੇ ਸਾਜੇ ਕੰਮ ਨਿਕਲ ਲੋ।
ਇਹਨੇ ਮੈਂ ਸਾਹਬ ਲਾਉਣਾ ਬੈਠ ਕੇ ਵੀ ਇਹ ਲਾਉਂਦਾ, ਮੈਂ ਡਰਾਈਵਰ ਕਢਾ ਲੈਂਦਾ।
ਨਹੀਂ ਨਹੀਂ ਚਾਰ ਦਾ ਲਿਆ ਤੂੰ ਡਾਲ
ਰੁਪਈਆ ਪੰਦਰਾਂ ਸੌ ਜਿਹੜੇ ਹਿਸਾਬ ਨਾਲ ਸਾਡਾ ਜ਼ੋਰ ਲੱਗਿਆ।
ਉਹ ਵੀ ਨਿਰਨੇ ਗਾਲ ਜੇ
ਆ ਤੂੰ ਡਾਲ ਲੈ। ਚੱਲ ਫੜ ਯਾਰ, ਕਰ ਲੈਣੀ ਤੂੰ ਤੈਨੂੰ ਹੈ ਜੀ ਬਹੁਤ ਵਜਣਾ।
ਲਾ ਕਿਹੜਾ ਬਸ ਆ ਰਹਿਣ ਦੇ, ਕਿਆ ਜੇ ਪਤਾ ਨੀ ਫੜਤਾ ਕਿਹੜਾ ਜਾਣਾ।
ਉਹ ਆ ਫੜਦਾ ਮੈਂ।
ਹੈ ਹਾਂ ਜੀ, ਪਾਸਾ ਜਾਊਗਾ ਪਹਿਲਾਂ।
ਆ ਫੜ, ਪਵਾ ਲਾ ਹੱਥ, ਪਵਾਈ ਦਲਵੀਰ ਹੱਥਾਂ ਪੈਪ ਧਰਾ ਦੇ।
ਖਾਣਾ ਕਿੱਧਰ ਨੂੰ ਹੈ?
ਉਹ ਉਹ ਪਾਸਾ ਪਹਿਲਾਂ ਆ ਛੱਡ ਦੇ,
ਤੂੰ ਆ ਥੱਲੇ ਕਰ ਦੇ ਪ੍ਰਧਾਨ।
ਆ ਪਿੱਛੇ ਨੂੰ ਹੋ ਬੜਾ ਜਿਹਾ
ਚੱਲ ਬੱਸ ਨੂੰ ਇੱਥੇ ਹੀ ਕਰਦੇ ਕਾ ਉਸ ਨੂੰ ਰੇੜੀ ਕੋਲ ਨੇੜੇ ਕਰਨਾ।
ਇੱਥੇ ਹੀ ਕਰਦੇ ਭਾਰਾ ਇੰਨੇ ਢਿੱਲੇ ਤਰ੍ਹਾਂ ਨਾ ਫੜ।
ਪਿੱਛੇ ਨਾ ਤੂੰ ਚ ਫੜ।
ਲੈ ਬਸ ਆਇਆ ਅੰਦਰ ਜਾਂ ਖਾਣਾ ਭਾਰਾ ਥੋੜਾ ਹਿਲਦੀ ਨਹੀਂ ਦਾ।
ਟੇਢਾ ਕਰ ਲਾ।
ਛੱਡ ਦੇ,
ਜੇ ਛੱਡਤਾ ਮੈਂ ਗਿਰ ਜਾਣਾ ਨੇ।
ਛੱਡ ਦੇ ਯਾਰ।
ਇੰਨਾ ਭਾਰੀ ਵੀ ਨਹੀਂ ਹੈਗਾ।
ਚੱਲ ਉਧਰੋਂ
ਚੱਲ ਜੀ,
ਚਲੋ ਭਾਈ
ਕਟਾ ਕਰਨਾ ਹੀ ਰੱਖਣਾ ਹੁਣ।
ਮਿਲਤੇ ਹੈਂ ਬ੍ਰੇਕ ਕੇ ਬਾਅਦ।
ਅੱਗੇ ਅੱਗੇ ਏਦਾਂ ਮੋਗੇ ਹੋਏ ਕਰਦੇ ਤੇ
ਮਿਲਦੇ ਆ ਅਗਲੀ ਮੂਵੀ ਚ।
ਪ੍ਰਧਾਨ ਨਾਲ ਰੱਖੀ ਜਾ।
ਪਤਾ ਸਾਜਰੇ ਸਾਜਰੇ ਕੰਮ ਕਰਾ ਲਿਆ।
ਮੇਤੇ ਨਾ ਥੋੜਾ ਬਈ ਹੋਏ ਰੱਖ ਤੂੰ ਵੀ ਰੱਖੀ।
ਦਲਵੀਰ ਔਰ ਰੋਕੇ ਰੱਖ ਦੇ ਉੱਪਰ ਮਾੜਾ ਜਾ।
ਕਿਆ ਹੁਣ ਕਿਸੇ ਨੇ ਕੀ ਕਰਨਾ ਕਿਸੇ ਨੇ?
ਆ ਰੂਲਰ ਜਿਹਾ ਰੱਖ ਦੇ।
ਅੱਗੇ ਇੱਕ ਨਾ ਮੋਗੇ ਰੱਖੇ ਕਰਦੇ ਤੇ ਕੱਚੇ ਘਰਾਂ ਹੂੰ ਚੱਕ ਦੇਣਾ ਚਾਨਣਾ ਦਾੜ ਦਾੜ ਅੰਦਰ।
ਕਿੱਥੇ ਆ? ਅੱਛਾ ਚਾਨਣੇ ਵਾਸਤੇ।
ਹੂੰ ਚਾਨਣ ਦਾਲ ਪੱਕਾ ਵੀ ਛੱਡ ਦਿੰਦੇ ਕਈ ਵਾਰੀ।
ਉਹ ਅੱਗੇ ਵੀ ਜੇ ਉੱਪਰ ਕਹਿੰਦੇ ਸਿਖਾਉਣਾ ਕੁਛ ਨਹੀਂ, ਛੱਡਦੇ ਹੁੰਦੇ ਤੇ ਬਾਅਦ ਚੋਂ।
ਹੂੰ ਤਿੰਦੇ ਦੇ ਲੱਗਿਆ ਵਾ ਤਾਂ ਪੈਪ ਉੱਪਰ ਲਾਇਆ ਹੋਇਆ ਤਾਂ ਇਹਨਾਂ ਨੇ।
ਅੱਛਾ ਸਾਡੇ ਵੀ ਇੱਕਣਾ ਬੰਦ ਕਰਿਆ ਵਾ ਉੱਚਾ ਜਿਹਾ ਕਰਕੇ, ਫਿਰ ਉਹੀ ਆ।
ਹਾਂ, ਚਵਾਰੇ ਨੂੰ ਦਿੰਦੇ ਨੇ
ਹੋਰ ਕਿਆ ਉਹ
ਅੱਛਾ ਜੀ, ਸਾਨੂੰ ਨਹੀਂ ਪਤਾ ਤਾਂ। ਚਲੋ ਭਾਈ, ਚਲੋ ਭਾਈ ਚੱਲੀਏ।
ਬਸ ਠੀਕ ਆ। ਇਹ ਅੰਡੇ ਉੱਪਰ ਦਿੱਤੇ ਕੋਈ ਢੱਕ ਤੋਂ ਮਾਰ ਕੇ।
ਕੰਪਨੀ ਦੇਖਣੀ ਪੈਣੀ ਧੋਕੇ ਮਾੜੀ ਜੀ।
ਧੋ ਕੇ ਦੇਖ ਹੁਣੀ, ਪਰ
ਕਈ ਕਈ ਰਹਿੰਦੇ ਸੀ ਉਹ ਪਤਾ ਕਰ
ਇਹ ਮੋਟਰ ਬਕਾਊ ਵੀ ਹੈ।
ਆਹੋ ਫਿਰ ਤਾਂ ਦੱਸਤਾ ਸੀ।
ਮੋਰਚਾ ਜਦ ਤੱਕ ਇਹਦਾ
ਵੇਚਣ ਨੂੰ ਇਹ ਕਹਿੰਦੇ ਤਾਂ
ਇਹਨੇ
ਰਮਾਇਣ ਚੱਲਦੀ ਹੈ।
ਹੀ ਤਾਂ ਦਿਖਾਉਣੀ।
ਲਾਤਾ ਇਹਨੇ ਕੰਪਨੀ, ਪਿਛਲੀ ਕੰਪਨੀ ਦੇ ਇੱਥੇ ਪਲੇਟ ਲੱਗੀ ਹੋਈ ਸੀ ਸਾਡੀ।
ਹਾਂ,
ਕੰਪਨੀ ਕਲਿਆਣੀ
ਆ ਹੈ ਹੈਗੀ ਹੈ, ਹੈ ਤਾਂ ਹੈਗੀ, ਕੱਪੜਾ ਨਹੀਂ ਹੈਗਾ।
ਹਾਂਜੀ ਧੋ ਕੇ ਫਿਰ
ਆਹੋ ਧੋ ਕੇ ਦੱਸ ਦਿਓ ਫਿਰ।
ਕੱਪੜਾ ਮਾਰ ਵਿੰਦਰ, ਉਹ ਇਕੜੇ
ਧੋਣ ਦੀ ਲੋੜ ਹੀ ਨਹੀਂ, ਏਦਾਂ ਨਿਕਲ ਜਾਣੀ।
ਸਾਢੇ ਸੱਤ ਦੀ ਭਾਈ ਮੋਟਰ, ਸਾਢੇ ਸੱਤ ਦੀ ਭਾਈ
ਪਤਾ ਲੱਗ ਜਾਣਾ।
ਸਾਢੇ ਸੱਤ ਦੀ ਮੋਟਰ ਹੈ, ਗੈਲੇ ਡਿਲੀਵਰੀ ਹੈ, ਗੈਲੇ ਫਲੈਕਸ ਬਾਲ ਅੰਦਰ ਪਿਆ ਉਹ ਵੀ ਸਾਰਾ ਸਮਾਨ ਗੈਲੇ ਹੈ।
ਸਰ ਬੋਰ ਵੀ ਅਸੀਂ ਉਹ ਕਰੇ ਆਉਣਾ ਹੈ ਪ੍ਰਧਾਨ।
ਕਾ ਬੋਰ ਵਾਲੇ ਸਾਡੇ ਪਿੰਡ ਹੈਗੇ ਆ।
ਅਗਲਾ ਕਾ ਗੱਲ ਮੁਕਾ ਦਿਓ।
ਲੂਬੀ ਦੀ ਹੈ।
ਹਾਂ
ਲੂਬੀ
ਹਾਂ,
ਫਿਰ ਟੈਕਸ ਹੋਈ ਗਈ ਜਾਂਦੇ ਤੇ
ਇਹ
ਹੂੰ
ਮੈਂ ਟੈਕਸ ਮੋ ਕਰ ਦਿੰਦਾ ਵੀ ਹਾਂ।
ਟਾਈਸ ਫਲੋਰ ਉਹ ਹੈ
ਟੈਕਸ ਮੁਝੇ ਮੂੰਹ ਪਰ ਚੜਿਆ ਹੋਇਆ ਨਾ ਮੁੰਡੇ ਦੇ।
ਇਹ ਕਲਿਆਣੀ ਕਹਿੰਦਾ ਉਹ
ਲੂਬੀ ਦੀ ਹੈ।
ਲਾਓ।
ਲੂਬੀ ਕਿ ਰੂਬੀ?
ਨਾ, ਪਿੰਡ ਵਾਲੀ ਕਲਿਆਣੀ। ਪਹਿਲਾਂ
ਇਹ ਰੂਪੀ ਬਾ
ਉਹ ਦਿਖਾ ਦੇ ਲੂਬੀ।
ਉਹਨੂੰ ਕਲਿਆਣੀ ਦੱਸਦਾ ਤਾ।
ਉਹ ਅਨਿਲ ਦੀ ਹੈ ਪਿੰਡ ਵਾਲੀ।
ਉਹ ਕਲਿਆਣੀ ਉੱਥੇ ਮੰਡਮਾ
ਆਏ ਭਾਈ ਮੋਟਰ।
ਹਾਂ ਕਲਿਆਣੀ ਕਹਿੰਦਾ ਕਿਹੜੀ ਮੋਟਰ ਬਾਈਕ ਕਲਿਆਣੀ।
ਮੋਟਰ ਹੀ ਬਹੁਤ ਹੈ, ਕਿਆ ਕਰੀਏ।
ਪ੍ਰਧਾਨ ਚੋਰ ਫੜ ਲਿਆ ਉਹਨਾਂ ਨੇ, ਥਾਣੇ ਵਾਲਿਆਂ ਨੇ।
ਹਾਂਜੀ ਕੀ ਨੇ? ਅੱਛਾ।
ਦੇਖੀ
ਕਹਿੰਦੇ ਵੀ ਐਂ ਦੱਸੋ ਵੀ ਫਿਰ ਸੱਠ ਸੱਤਰ ਫੁੱਟ ਤੂੜੀ ਤੋਂ ਮੋਟਰ ਕੱਢਦੇ ਕਿਸ ਤਰ੍ਹਾਂ, ਤੁਹਾਨੂੰ ਛੱਡ ਦਿੰਦੇ ਆ ਭਾਈ।
ਹੂੰ ਹੂੰ
ਮੈਂ ਬੋਰ ਬਣਾ ਕੇ ਉਹ ਕਹਿੰਦਾ ਦੱਸੀਏ ਫਿਰ, ਕਹਿੰਦਾ ਦੱਸ ਦਿਓ।
ਹੂੰ
ਕਹਿੰਦਾ ਅਸੀਂ ਇੱਕ ਤਾਂ ਮਿੱਟੀ ਦੀ ਬੋਰੀ ਭਰ ਲੈਂਦੇ ਹਾਂ ਬਾਹਰ, ਕਹਿੰਦਾ ਰੱਸਾ ਸਾੜੋ, ਰੱਸਾ ਗੇਰ ਦਿੰਦੇ ਆ।
ਹੂੰ ਹੂੰ ਹੂੰ
ਕਹਿੰਦਾ ਬੋਰੀ ਥੱਲੇ ਜਾਈ ਜਾਂਦੀ ਹੈ, ਮੋਟਰ ਉੱਪਰ ਆਈ ਜਾਂਦੀ ਹੈ।
ਅੱਛਾ।
ਕਹਿੰਦਾ ਬਾਅਦ ਬਾਅਦ ਬੋਰੀ ਦਾ ਮੂੰਹ ਖੋਲਣਾ, ਰੱਸਾ ਖਿੱਚ ਕੇ ਭੱਜ ਜਾਣਾ।
ਹਾਂ ਅੱਛਾ
ਜਾਂ ਮੋਨੋ ਬਲਾਕ ਮੋਟਰ ਹੁੰਦੀ ਦੀਆਂ।
ਮੋਨੋ ਬਣਾ
ਅੱਛਾ ਮੋਨੇ।
ਹਾਂ
ਕਹਿੰਦਾ ਬਰਾਬਰ ਕਰ ਲੈਣੀ ਬਸ। ਜੇ ਸਾਈਆਂ ਫੜ ਕੇ ਘਾਟਾ, ਕਹਿੰਦਾ ਕੋਈ ਬੰਦੇ ਨੇ ਬਹਿ ਜਾਣਾ।
ਕਹਿੰਦਾ ਮੋਟਰ ਗੈਲ ਦੀ ਜਾਣੇ ਬਾਹਰ ਆਈ ਜਾਂਦੀ।
ਪ੍ਰਧਾਨ ਫੇਰ ਪਹਿਲਾਂ ਤਕਨੀਕ ਇਹ ਵਰਤਣੀ ਚਾਹੀਦੀ, ਸਾਡੀ ਜੀਭ ਜ਼ਰੂਰੀ ਕਢਾਉਣੀ ਸੀ।
ਹਾਂ ਹੋਰ ਕੀ।
ਤਾਰ ਕੱਢੀ ਵਿੱਚੋਂ ਨੇ।
ਧੰਨਵਾਦ ਵਿੰਦਰ।
ਸਵੇਰੇ ਸਵੇਰੇ ਕੰਮ ਦਿੱਤਾ ਸਾਨੂੰ।
ਆ ਦੇਖ, ਆ ਸਿਸਟਮ ਓਏ
ਹਾਂ ਆ ਲੈ ਲੈ ਭਾਈ, ਦੁਪਹਿਰ ਦੀ ਹੋ ਗਈ ਪਾਰਟੀ ਤੁਹਾਡੀ।
ਆ ਦੇਖ,
ਬਾਕੀ ਭਾਈ ਨੇ
ਹਾਂ
ਚਿੜੀ ਚੁੜੀ ਤੇ ਆਇਆ ਪਾਉਣੇ ਦੇ ਵਿੱਚ ਘੁੱਗੀਆਂ ਘਟਾਰਾ ਬੱਤਕਾ
ਇਹਨੇ ਦੇ ਜਰਮਨ ਦੀ ਡੈਰੀ ਹੱਥ ਲੱਗ ਗਈ।
ਜਿਹੜੀ ਜਿਹੜੀ ਸਲਾਹ ਕਰਦੇ
ਮਲਕੀ ਸੀ ਗਿਆ ਤਾਂ ਉਹਨੇ, ਮਲਕੀ ਸੀ ਗਿਆ ਤਾਂ ਇਹਨੇ ਚਾਰ ਕਾਪੀਆਂ ਕਰਕੇ ਦੇਖੀਆਂ ਚਾਰ ਜਣੇ, ਠੀਕ ਨਹੀਂ ਗੱਲ?
ਹਾਂ ਹਾਂ
ਆ ਜਿਹੜਾ ਬਾਹਰ ਦੀ ਜਰਮਨ ਵਾਲੀ ਤਕਨੀਕ ਹੈ।
ਆ ਦੇਖ ਲਓ ਬਾਈ, ਬਿੰਦਰ ਨੂੰ ਨਸ ਵਾਲੇ ਲੱਭਦੇ ਫਿਰਦੇ ਆ।
ਹੂੰ ਪਰ ਡਰੈਸ ਦਾ ਨਹੀਂ ਪਤਾ ਲੱਗਦਾ।
ਉੱਥੇ ਗਲੀ ਕੱਢ ਦਿੱਤੀ, ਗਰਮ ਕਰਕੇ ਗਲੀ ਤਾਰ ਕੱਢ ਕੇ ਮੋੜਤੀ।
ਹਾਂ, ਪਰ ਇਹ ਭਾਨੀ ਮਾਰੀ ਜਾਂਦਾ ਵੀ ਕਿਤੇ ਨਸ ਵਾਲੇ ਨਾ ਲੈ ਜਾਣਾ।
ਤਕਨੀਕ ਬਾਹਰ ਲਈ ਆ।
ਇਹ ਕਹੀ ਜਾਂਦਾ ਵੀ ਡੈਰੀ ਮੈਂ ਲੈ ਕੇ ਆਇਆ, ਇਹ ਵੀ ਚੱਲੇ
ਹਾਂ
ਇੱਕ ਹੋਰ ਹੈ ਹੈ ਬਈ,
ਨਸਾਂ ਨੂੰ।
ਹਾਂ
ਆਪੇ ਤਾਂ ਸਕੀਮ ਦੱਸਦੇ ਮੋਟਰ ਕੱਢਣੇ ਦੀ, ਆਹ ਸਵਾ ਕੱਢਣ ਨੂੰ ਕਿੰਨਾ ਕੁ ਟਾਈਮ ਲੱਗਣਾ ਇਹਨੂੰ ਤਾਰਾਂ। ਐਡੀ ਮੋਟਰ ਕੱਢਣ ਦੀ ਸਕੀਮ ਆਪ ਦੱਸਤੀ।
ਅਸੀਂ ਬਾਟੀ ਲਾਉਣ ਦਾ ਰੱਸਾ ਪਾ ਕੇ ਇੱਧਰ ਲਟਕਾਈ ਜਾਣਾ।
ਦੇਖ ਤਾਂ ਸਾਰੇ ਕੱਲੇ ਕੱਲੇ ਭਰਾਏ ਵੇ, ਇੱਕ ਇੱਕ ਚੀਜ਼ ਭਰੇ ਆਉਣਾ ਚਾਹੀਦਾ ਪ੍ਰਧਾਨ।
ਬਾਈ ਜੀ ਗਲੀ ਕਟਾਈ ਓਏ।
ਸਭ ਨੇ ਆਪਣੇ ਆਪਣੇ ਖੇਤਾਂ ਲਖਣਾ, ਉਹਨੇ ਉੱਧਰ ਲਖਣਾ ਤਾਂ ਇੱਥੇ ਰਹਿ ਜਾਣਾ।
ਕਿਹੜਾ ਫੌਜ ਆਈ ਆ
ਮਾਥੜ ਨੇ ਆਪਣੇ ਕੰਮ ਨੂੰ ਜਾਣਾ, ਇਹਨੇ ਆਪਣੇ ਨੂੰ ਜਾਣਾ। ਮੈਂ ਗਾਂਹ ਚੱਲਿਆ ਟੱਪਰੇ ਕਿੰਨੀ ਨੂੰ,
ਮੈਂ ਤਾਂ ਹਲੇ ਪ੍ਰਧਾਨ ਨੂੰ ਬਾਜਰਾ ਦਿਖਾਉਣਾ
ਮੈਂ ਰਹਿ ਗਿਆ, ਮੇਰਾ ਵੀ ਦੱਸ ਦੇ।
ਤੂੰ ਆ ਉਦੋਂ ਚੱਲਿਆ।
ਵੀ ਮੇਰੀ ਬਾਹ ਕੋਲੇ ਲਿਆਈ।
ਲੈ, ਕਹਿੰਦਾ ਜੇ ਗਾਹਕ ਹੋਇਆ ਨਹੀਂ ਆਈ।
ਕਿਆ ਬਾਜਰੇ ਦਾ
ਤੇਰਾ ਨਹੀਂ ਵੀ ਨੇ
ਕਿਹਦਾ
ਤੇ ਬ੍ਰੇਕ ਕੇ ਬਾਅਦ।
ਤੇਰਾ।
ਲੈ ਮੈਂ।
ਓਏ ਤਿੰਨ ਬਚੇ ਹੀ ਆ ਨਵੇਂ ਨਵੇਂ ਬਚੇ ਹੀ ਆ, ਜੇ ਉਹ ਪਰਾਂ ਨੂੰ ਹੋ ਗਏ ਹੁਣ
ਇਹ ਹੋਰ ਪਿੱਛੇ ਰਹਿ ਗਏ। ਇਹਦਾ ਸੱਤ ਅੱਠ ਦਾ ਤੋਲਾ ਇਹ ਆਉਟੜੀਆਂ ਵੀ ਆਏ ਟੋਲਦੀਆਂ ਫਿਰ ਦੇਖਣੀ ਤੇ ਕੱਤੇ ਵਜੇ ਬਗਰ ਪੈ ਜਾਂਦੇ ਨਾ, ਇਹ ਭੱਜ ਲੈਂਦੇ
ਫੇਰ ਭੱਜ ਲੈਂਦੀ ਆਲੇ ਦੁਆਲੇ। ਇੱਥੇ ਬਹਿ ਜਾਣਾ ਹੁਣ ਸਕੂਲ ਨੇ ਕੱਟੋ ਰਾਤ ਹੈ।
ਇੱਥੇ ਨਾ ਠੰਡਾ ਜਗ੍ਹਾ ਦੇਖਣੀ, ਪਾਣੀ ਲੱਗਿਆ ਬੂਟੇ ਉੱਥੇ ਇਹਨਾਂ ਨੇ ਬੈਠੇ ਰਹਿਣਾ ਬਸ।
ਹੋਰ
ਕੁੜੀ ਖਾਣੀ ਇਹਨਾਂ ਨੇ ਰਾਤ ਨੂੰ।
ਰਾਤ ਨੂੰ ਦੇਖਣਾ ਹੈ। ਹੁਣ ਤਾਂ ਮਾੜਾ ਮੋਟਾ ਹੋਰ ਪਾਸੇ ਮੂੰਹ ਮਾਰ ਲੈਣੀ ਆ।
ਲਾਈਟ ਫੇਰ ਨਾ ਠੀਕ ਯਾਰ ਭੱਜ ਗਈ ਸਾਰੀ ਵੀ ਆਪਣਾ ਹੁਣ ਇਹ ਭੱਜ ਬੰਦੇ ਕਰੀ
ਬੰਦੇ ਕਰੀ ਵੀ ਬੰਦੇ ਕਰੀ ਵੀ ਲਾਈਟ ਤਾਂ ਚੱਲਦੀ ਰਹਿਣੀ। ਉਹ ਚ ਕਹਿੰਦਾ ਜੱਟਾ ਮਾਰ ਲੈ, ਉਹ ਚ ਤਾਂ ਵੱਜ ਜਾਣਾ, ਪਰ ਉੱਥੇ ਨਹੀਂ ਮੁੜਨਾ ਟਰੈਕਟਰ, ਨਹੀਂ ਮੁੜਨਾ।
ਆਏ ਤੇ ਮੁੰਨਾ ਨਹੀਂ ਟਰੈਕਟਰ ਟਰੈਕਟਰ ਇੰਨਾ ਲੰਬਾ ਤੇ
ਚੱਲ ਬਾਕੀ ਆਪੇ ਦੇਖ ਲਓ ਭਾਈ ਡਰਾਈਵਰ ਸਾਹਿਬ। ਰਾਤ ਬਾਜਰਾ ਬੀਜਤਾ ਮੈਂ ਕੀ ਵੱਢ ਕੇ ਭਾਈ। ਲੈ
ਹਾਂ ਪਾਣੀ ਗਲਤ ਭਰਦੇ ਯਾਰ, ਭਰਦੇ ਯਾਰ ਸ਼ਾਮ ਨੂੰ ਸ਼ਾਮ ਨੂੰ
ਸਵੇਰੇ ਸ਼ਾਮ ਨੂੰ ਚਾਹੀਦਾ ਪਾਣੀ। ਬਾਕੀ ਬਈ ਹੁਣ ਕਰਮਾ ਮਾਰਨ ਆਏ ਆ ਤੇ ਦੁਪਹਿਰ ਨੂੰ ਮਾਰਦੇ ਝੱਟ ਇਹਦੇ ਪਰ, ਇਹ ਸਫਾਈ ਸਫੂਈ ਕਰਕੇ ਬੱਟਾਂ ਬੁੱਟਾਂ ਪਾ ਦਈਏ। ਤੇ ਹੁਣ ਚਾਚੇ ਨੂੰ ਲੈ ਕੇ ਆਏ ਆ, ਚਾਚਾ ਮੈਂ ਮਾਰ ਕੇ ਕਰਮਾ ਫਿਰ ਜਗ੍ਹਾ ਬਣਾ ਦਈਏ। ਹੁਣ ਇੱਥੇ ਜੇ ਤੇ ਬੀਜੀ ਹੈ ਨਾ, ਮੈਂ ਤਾਂ ਐਂ ਕਹਿੰਦਾ ਵੀ ਗੱਬੇ ਜੇ ਰਹੇ ਖੇਤ ਤੇ
ਯਾਰ ਇੱਧਰ ਨਹੀਂ ਆ ਇਹ ਇੰਨੀ ਜਗ੍ਹਾ ਛੱਡ
ਬਹੁਤ ਉਹ ਆ ਡਿੱਗੀ।
ਆਹ ਡਿੱਗੀ ਤੇ ਖਾਲ ਪਾਉਂਗਾ ਉਹਨੂੰ, ਖਾਲ ਸਾਰੂੰਗਾ, ਕਿਆ ਕਰੂੰਗਾ
ਨਾ ਨਾ ਉਹ ਉੱਥੇ ਤੇ ਖਾਲ ਸਵਾਰ ਲੈਣੀ, ਮੈਂ ਟੇਪਰ ਜੀ ਸਿੱਧੀ ਬਣਾ ਦੇਣੀ।
ਇਹਨਾਂ ਚੌਰਸ ਕੱਟ ਲੈ ਇਹਨੂੰ ਮਗਰ ਜਗ੍ਹਾ ਛੱਡ ਕੇ।
ਮੈਂ ਇੰਨੀ ਬਹੁਤ ਆ ਨਾ ਆਲੇ ਦੁਆਲੇ ਨੂੰ।
ਪਹਿਲਾਂ ਹਲਿਆ ਨੂੰ ਮਾਰਦੇ ਇੰਨੀ ਜਗ੍ਹਾ ਇੱਧਰ ਵੀ ਛੱਡ ਦੇ।
ਆਹੋ ਛੱਡਣੀ ਆ ਚਾਰੇ ਪਾਸੇ।
ਹਾਂ,
ਆ ਜਾ ਹੁਣ ਮਾਰ ਕਰਮਾ, ਤੁਹਾਨੂੰ ਦੱਸਾਂ ਮੈਂ। ਇੱਧਰ ਨੂੰ ਤਾਂ ਵੱਜਣੀਆਂ ਤੇਰੀਆਂ ਛੇ।
ਇੱਧਰ ਛੇ ਵੱਜਣੀ ਆ।
ਹਾਂ, ਇੱਧਰ ਨੂੰ ਵੱਜਣੀਆਂ ਦਸ।
ਨੌ ਕਿ ਦਸ?
ਦਸ।
ਦਸ ਮਾਰਨੀ ਆ,
ਹਾਂ,
ਮੰਨਦੇ ਨੌ ਹੈ।
ਦਸ ਕਹਿੰਦਾ ਤਾਂ ਉਹ ਦੂਏ ਦੀ ਨੌ ਕਹਿੰਦਾ ਤਾਂ, ਜਿਹੜੀ ਆਪਾਂ ਨੇ ਦੂਈ ਅੱਠ ਕਿਲੋ ਬੀਜਣਾ।
ਇੱਧਰ ਨੂੰ ਛੇ,
ਹਾਂ,
ਪਹਿਲਾਂ ਇੱਧਰ ਨੂੰ ਮਾਰ।
ਲੈਨ ਕਹੋ ਖਾਨਾ ਜਿਹਾ ਬਣਾ ਲਾ।